ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Ghudani Fashion Boutique ਤੇ ਸਵਾਗਤ ਹੈ ਜੀ। ਹੋਰ ਸਾਰੇ ਠੀਕ ਠਾਕ ਹੋ? ਤੇ ਅਸੀਂ ਥੋੜਾ ਜਿਹਾ ਵੀਡੀਓ ਸਾਡੀ ਲੇਟ ਹੋ ਗਈ ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਸੀਗੇ ਤੇ ਉਹਦੇ ਕਰਕੇ ਥੋੜਾ ਅਸੀਂ ਬਿਜੀ ਸੀਗੇ, ਹਨਾ। ਤੇ ਲਓ ਜੀ, ਅੱਜ ਅਸੀਂ ਜਿਹੜੇ ਸੂਟ ਲੈ ਕੇ ਆਏ ਆ, ਜਿਨ੍ਹਾਂ ਦੀ ਕਾਫੀ ਡਿਮਾਂਡ ਸੀਗੀ, ਮੇਰੇ ਭੈਣਾਂ ਮੰਗ ਰਹੀਆਂ ਸੀਗੀਆਂ, ਉਹ ਸੂਟ ਸਾਨੂੰ ਮਿਲ ਗਏ ਆ। ਤੇ ਅੱਜ ਅਸੀਂ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਹਾਂ ਵੈਲਵਟ ਦੇ ਸੂਟ। ਤੇ ਇਹ ਪਹਿਲਾਂ ਸਾਡੇ ਕੋਲ ਸਟਾਕ ਆਇਆ ਸੀਗਾ, ਉਦੋਂ ਬਾਅਦ ਸਟਾਕ ਨਹੀਂ ਸੀ ਮਿਲਿਆ, ਪਰ ਹੁਣ ਵੀ ਤਿੰਨ ਹੀ ਸੂਟ ਮਿਲੇ ਆ ਸਾਨੂੰ। ਤੇ ਇਹਨਾਂ ਦੇ ਪ੍ਰਿੰਟ ਅਲੱਗ-ਅਲੱਗ ਰਹਿਣਗੇ, ਪਰ ਸੂਟ ਬਹੁਤ ਸੋਹਣੇ ਆ। ਠੀਕ ਆ ਜੀ, ਲਓ ਜੀ, ਵੀਡੀਓ ਕਰਦੇ ਆ ਸ਼ੁਰੂ। ਆ ਲਓ ਜੀ, ਪਹਿਲਾ ਸੂਟ ਆ। ਇਹ ਜਿਹੜੇ ਵੈਲਵਟ ਦੇ ਸੂਟ ਆ, ਇਹ ਰਸ਼ੀਆ ਕੰਪਨੀ ਦੇ ਹੈਗੇ ਆ। ਲਓ ਜੀ, ਇਹ ਜਿਹੜਾ ਹੈਗਾ, ਇਹ ਸ਼ਰਟ ਰਹੂਗੀ, ਪ੍ਰਿੰਟ ਸ਼ਰਟ ਰਹੂਗੀ ਤੇ ਇਹਦੀ ਜਿਹੜੀ ਹੈਗੀ ਆ ਪਲੇਨ ਬਾਟਮ ਰਹੂਗੀ। ਲਓ ਜੀ, ਇਹ ਵਾਲੀ ਬਾਟਮ ਰਹੂਗੀ। ਰਸਟ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ। ਤੇ ਇਹ ਵਾਲਾ ਇਹਦਾ ਜਿਹੜਾ ਹੈਗਾ ਕਮੀਜ਼ ਰਹੂਗਾ। ਠੀਕ ਹੈ ਜੀ। ਤੇ ਇਹ ਢਾਈ ਢਾਈ ਦੀ ਕੱਟ ਮਿਲੂਗੀ, ਬਹੁਤ ਹੀ ਵਧੀਆ ਬਣਦਾ। ਲਾਈਨਿੰਗ ਲਾਉਣੀ ਆ ਤਾਂ ਲਾ ਵੀ ਸਕਦੇ ਹੋ, ਨਹੀਂ ਲਾਉਣੀ ਤਾਂ ਕੋਈ ਹੈ ਨਹੀਂਗਾ ਵੀ ਲਾਈਨਿੰਗ ਜ਼ਰੂਰੀ ਆ, ਕਿਉਂਕਿ ਮੈਂ ਵੀ ਆਪਣਾ ਸਟਿਚ ਕੀਤਾ, ਬਹੁਤ ਸੋਹਣਾ ਸੂਟ ਬਣਿਆ ਇਹ। ਠੀਕ ਹੈ ਜੀ। ਤੇ ਇਹਦਾ ਜਿਹੜਾ ਰੇਟ ਆ ਤੁਹਾਨੂੰ ਪਤਾ ਹੀ ਆ, ਹਨਾ, ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ ਇਹਨਾਂ ਦੀ। ਤੇ ਇਹਦਾ ਜਿਹੜਾ ਰੇਟ ਰਹੂਗਾ ਜੀ, ਸਾਢੇ ਤੇਰਾਂ ਸੌ ਰਹੂਗਾ। ਆ ਲਓ ਜੀ, ਇੱਕ ਇਹ ਸਾਡੇ ਕੋਲੇ ਇਹ ਤਿੰਨੇ ਹੀ ਸੂਟ ਮਿਲੇ ਆ ਸਾਨੂੰ, ਇਹ ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਹੀ ਮਿਲੇ ਆ। ਆ ਵੀ ਸੂਟ ਦਾ ਕਲਰ ਜਿਹੜਾ ਹੈਗਾ ਬਹੁਤ ਸੋਹਣਾ ਹਨਾ, ਕਾਫੀ ਜਿਹਾ ਸ਼ੇਡ ਆ ਇਹ। ਤੇ ਇਹਦੇ ਨਾਲ ਵੀ ਜਿਹੜੀ ਹੈਗੀ ਆ ਬਾਟਮ, ਆ ਲਓ ਜੀ, ਇਹ ਵਾਲੀ ਬਾਟਮ ਰਹੂਗੀ। ਬਹੁਤ ਸੋਹਣਾ ਕਲਰ ਆ, ਮਾਊਸ ਜਿਹਾ ਸ਼ੇਡ ਆ ਹਨਾ, ਕਾਫੀ ਮਾਊਸ ਜਿਹਾ ਸ਼ੇਡ ਆ ਇਹਦਾ। ਤੇ ਇਹਦਾ ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰਾ ਪ੍ਰਿੰਟ ਆ ਇਹਦਾ। ਲਓ ਜੀ, ਇਹ ਇਹਦਾ ਦੂਸਰਾ ਹੈਗਾ, ਕਿਉਂਕਿ ਪਹਿਲਾਂ ਸਾਡੇ ਕੋਲ ਕਾਫੀ ਆਏ ਸੀਗੇ, ਹੁਣ ਤੁਹਾਨੂੰ ਪਤਾ ਹੀ ਆ ਵੀ ਹਨਾ, ਉਦੋਂ ਬਾਅਦ ਫਿਰ ਉਹ ਚੀਜ਼ ਕਈ ਵਾਰ ਨਹੀਂ ਮਿਲਦੀ ਹੈਗੀ, ਪਰ ਫਿਰ ਵੀ ਤਿੰਨ ਸੂਟ ਮਿਲੇ ਆ ਸਾਨੂੰ ਹਨਾ। ਕਾਫੀ ਜਾਣੇ ਪੁੱਛ ਰਹੇ ਸੀਗੇ ਵੀ ਸਾਨੂੰ ਉਹ ਸੂਟ ਲਿਆ ਕੇ ਦਵੋ, ਕਿਉਂਕਿ ਮੈਂ ਆਪ ਦਾ ਵੀ ਖੁਦ ਸਟਿਚ ਕੀਤਾ ਹੈ, ਬਹੁਤ ਸੋਹਣਾ ਸੂਟ ਲੱਗਦਾ ਪਾਇਆ ਹੋਇਆ। ਲਓ ਜੀ, ਆ ਵੀ ਕਲਰ ਇਹਦਾ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਆ, ਬਹੁਤ ਪਿਆਰਾ ਪ੍ਰਿੰਟ ਆ। ਲਓ ਜੀ, ਦੇਖੋ, ਬਹੁਤ ਸੋਹਣਾ ਕਲਰ ਆ ਹਨਾ। ਤੇ ਇਹ ਇਹਦੀ ਬਾਟਮ ਰਹੂਗੀ।
ਲਓ ਜੀ, ਇਹਦੀ ਸਲਵਾਰ ਇਹ ਵਾਲੀ ਰਹੂਗੀ। ਬਹੁਤ ਸੋਹਣਾ ਕਲਰ ਆ ਇਹ ਵੀ, ਪਿਆਰੇ ਪਿਆਰੇ ਜਿਹੇ ਕਲਰ ਨੇ ਇਹਨਾਂ ਦੇ, ਹਨਾ। ਲਓ ਜੀ, ਇਹਨਾਂ ਦੇ ਨਾਲ ਕੋਈ ਸ਼ਾਲ ਜਾਂ ਦੁਪੱਟਾ ਨਹੀਂ ਹੈਗਾ, ਉਹ ਤੁਸੀਂ ਆਪਣੀ ਮਰਜ਼ੀ ਨਾਲ ਜੋ ਵੀ ਕਰਾਉਣਾ ਤੁਸੀਂ ਡਾਈ ਕਰਾ ਸਕਦੇ ਹੋ। ਲਓ ਜੀ, ਇਹ ਸੀਗੇ ਤਿੰਨ ਸੂਟ, ਤਿੰਨ ਹੀ ਮਿਲੇ ਆ ਸਾਨੂੰ। ਤੇ ਜਿਹਨੇ ਜਿਹਨੇ ਲੈਣਾ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਅਸੀਂ ਤੁਹਾਡਾ ਬੁੱਕ ਕਰ ਦਾਂਗੇ, ਠੀਕ ਹੈ ਜੀ। ਇੱਕ ਸਾਡੇ ਕੋਲੇ ਆਇਆ ਵੈਲਵਟ ਦੇ ਵਿੱਚ ਹੀ, ਜਿਹੜਾ ਇਹਦੇ ਤੇ ਹੈਂਡ ਵਰਕ ਹੋ ਕੇ ਆਇਆ ਸਾਡੇ ਕੋਲੇ ਸੂਟ, ਹਨਾ।
ਰੈਡੀ ਹੋ ਕੇ
ਆ ਲਓ ਜੀ, ਇਹਦਾ ਨੈਕ ਵੀ ਆ ਤੇ ਆ ਲਓ, ਆ ਦੇਖੋ ਇਹਦਾ ਘੇਰਾ, ਘੇਰੇ ਤੇ ਵੀ ਬਹੁਤ ਸੋਹਣਾ ਹਨਾ, ਤੇ ਵਿੱਚ ਬੂਟੀਆਂ ਨੇਗੀਆਂ, ਹੈਂਡ ਦਾ ਸਾਰਾ ਵਰਕ ਜਿਹੜਾ ਹੈਂਡ ਦਾ ਵਰਕ ਆ। ਤੇ ਇਹਦਾ ਗਲਾ, ਗਲੇ ਦਾ ਵਰਕ ਵੀ ਬਹੁਤ ਸੋਹਣਾ ਹਨਾ, ਬਹੁਤ ਪਿਆਰਾ ਬਣਿਆ ਹੋਇਆ ਗਲਾ ਵੀ ਤੁਹਾਡਾ, ਪੂਰਾ ਵਧੀਆ ਸ਼ੇਪ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਕਢਾਈ ਕੀਤੀ ਹੋਈ ਹੈ ਗਲੇ ਦੀ। ਤੇ ਇੱਥੇ ਤੁਸੀਂ ਬਟਨ ਵਗੈਰਾ ਲਾਉਣੇ ਆ ਤਾਂ ਲਾ ਸਕਦੇ ਹੋ। ਤੇ ਇਹ ਪੱਟੀ ਦਿੱਤੀ ਹੋਈ ਆ। ਤੇ ਇਹਦੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਬਾਹਾਂ ਦਾ ਵੀ ਆ, ਇਹ ਬਾਹਾਂ ਤੇ ਆ, ਆ ਦੇਖ ਲਓ, ਬਾਹਾਂ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ। ਬਾਂਹ ਤੇ ਕਰਨਾ ਬਾਂਹ ਤੇ ਕਰ ਲਓ, ਸਲਵਾਰ ਤੇ ਕਰਨਾ ਉਹ ਤੁਹਾਡੀ ਇੱਛਾ ਹੈਗੀ ਆ, ਸਲਵਾਰ ਤੇ ਵੀ ਕਰ ਸਕਦੇ ਹੋ ਤੁਸੀਂ। ਲਓ ਜੀ, ਇਹਦੇ ਨਾਲ ਜਿਹੜਾ ਹੈਗਾ ਸ਼ਾਲ ਰਹੂਗਾ, ਸ਼ਾਲ ਤੇ ਵੀ ਵਰਕ ਰਹੂਗਾ। ਇਹ ਨਾ ਬਹੁਤ ਸੋਹਣਾ, ਬਹੁਤ ਪਿਆਰਾ ਜਿਹਾ ਕਲਰ ਆ, ਪਤਾ ਨਹੀਂ ਵੀਡੀਓ ਦੇ ਵਿੱਚ ਤੁਹਾਨੂੰ ਕਿਵੇਂ ਆ ਰਿਹਾ ਕਲਰ, ਪਰ ਮੋਵ ਜਿਹਾ ਕਲਰ ਆ ਇਹ, ਹਨਾ। ਲਓ ਜੀ, ਇਹਦਾ ਸ਼ਾਲ ਰਹੂਗਾ, ਸ਼ਾਲ ਦੇ ਵੀ ਹੈ ਨਾ ਵਰਕ ਆ ਤੇ ਲੈਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਇਹਦੀ, ਬਹੁਤ ਪਿਆਰਾ ਬਣਿਆ ਹੋਇਆ ਸ਼ਾਲ ਵੀ। ਜਿਵੇਂ ਹੁਣ ਤੁਸੀਂ ਦੇਖਦੇ ਜ਼ਿਆਦਾ ਸਰਦੀ ਦੇ ਵਿੱਚ ਕਿਸੇ ਫੰਕਸ਼ਨ ਤੇ ਆਪਾਂ ਨੇ ਪਾਉਣਾ ਤਾਂ ਕੋਟੀ ਵਗੈਰਾ ਦੀ ਲੋੜ ਨਹੀਂ ਹੈਗੀ, ਕਿਉਂਕਿ ਗਰਮ ਦੇ ਵਿੱਚ ਵੀ ਆ ਤੇ ਬਾਕੀ ਕਢਾਈ ਵਗੈਰਾ ਬਹੁਤ ਸੋਹਣੀ ਆ, ਹਨਾ, ਪਾਰਟੀ ਵੇਅਰ ਸੂਟ ਆ।
ਸਰਦੀ ਹੋ।
ਲਓ ਜੀ, ਇਹਦਾ ਜਿਹੜਾ ਰੇਟ ਰਹੂਗਾ ਜੀ, ਇਹ ਪੱਚੀ ਸੌ ਦੀ ਰੇਂਜ ਦੇ ਵਿੱਚ ਰਹੂਗਾ, ਤੁਹਾਨੂੰ ਸੂਟ ਮਿਲੂਗਾ ਇਹ। ਇਹ ਸਾਡੇ ਕੋਲੇ ਸਿੰਗਲ ਪੀਸ ਹੀ ਹੈ। ਲਓ ਜੀ, ਸਾਨੂੰ ਜਿਹਨੂੰ ਆਉਂਦਾ ਪਸੰਦ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਸਾਨੂੰ WhatsApp ਤੇ ਮੈਸੇਜ ਕਰ ਦਿਓ ਤੁਸੀਂ। ਆ ਲਓ ਜੀ, ਸਾਡੇ ਕੋਲੇ ਦੋ ਸੂਟ ਅਸੀਂ ਤਿਆਰ ਕਰਵਾਏ ਨੇ ਜੀ, ਪਸ਼ਮੀਨੇ ਤੇ ਕਢਾਈ ਕਰਾਇਆ। ਲਓ ਜੀ, ਬਹੁਤ ਸੋਹਣਾ ਪਸ਼ਮੀਨਾ ਰਹੂਗਾ, ਬਹੁਤ ਹੀ ਪਿਆਰਾ ਕਲਰ ਤੇ ਕਢਾਈ ਬਹੁਤ ਸੋਹਣੀ ਹੈ। ਦੇਖ, ਦੇਖੋ, ਇਹ ਘੇਰੇ ਤੇ ਬਣਿਆ ਹੋਇਆ ਤੇ ਘੇਰੇ ਤੋਂ ਉੱਪਰ ਇਹ ਪੈਨਲ ਬਣੇ ਹੋਏ ਨੇ। ਪੈਨਲ ਦੇ ਵਿੱਚ ਇਹ ਫਲਾਵਰ ਬਣਾਏ ਹੋਏ ਆ, ਛੋਟੀ ਛੋਟੀ ਬੂਟੀ ਆ ਵਿੱਚ। ਆ ਲਓ, ਦੇਖੋ ਕਿੰਨਾ ਸੋਹਣਾ, ਜਿਵੇਂ ਕਹਿ ਦਿੰਦੇ ਆ ਵੀ ਥੋੜਾ ਥੋੜਾ ਮਿੱਠਾ ਮਿੱਠਾ ਜਿਹਾ ਵਰਕ ਆ ਨਾ, ਪਿਆਰਾ ਪਿਆਰਾ ਜਿਹਾ। ਤੇ ਲਓ ਜੀ, ਇਹ ਹੈਗਾ ਬਾਵਾਂ ਦਾ, ਬਾਵਾਂ ਤੇ ਵੀ ਵਰਕ ਆ, ਸੋਹਣਾ ਕੀਤਾ ਹੋਇਆ ਬਾਹਾਂ ਤੇ ਵੀ ਵਰਕ। ਲਓ, ਆ ਬਾਵਾਂ ਆ ਗਈਆਂ। ਲਓ ਜੀ, ਬਾਹਾਂ ਦਾ ਵਰਕ ਦੇਖ ਸਕਦੇ ਹੋ, ਸੋਹਣਾ ਵਰਕ ਕੀਤਾ। ਸਕਿਨ ਜੀ ਇਹਦੀ ਹੈਗੀ ਆ ਟੋਨ, ਸਕਿਨ ਕਲਰ ਜਿਹਾ ਹੈ, ਪਿਆਰਾ ਕਲਰ। ਲਓ ਜੀ, ਇਹਨਾਂ ਦੇ ਨਾਲ ਵੀ ਦੁਪੱਟੇ ਵਗੈਰਾ ਨਹੀਂ ਹੈਗੇ ਤੇ ਤੁਸੀਂ ਇਹਨਾਂ ਨਾਲ ਨਾਲ ਦੁਪੱਟਾ ਡਾਈ ਕਰਾਉਣਾ ਤੇ ਤੁਸੀਂ ਪਲੇਨ ਵੀ ਕਰਾ ਸਕਦੇ ਹੋ, ਟਾਈ ਐਂਡ ਡਾਈ ਵੀ ਕਰਾ ਸਕਦੇ ਹੋ, ਹਨਾ, ਹਾਫ ਪਿਓਰ ਕਰਾ ਸਕਦੇ ਹੋ, ਚਿਨੂਨ ਕਰਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਹਨਾ। ਤੇ ਸਾਡੇ ਤੋਂ ਤਿਆਰ ਕਰਵਾਉਣਾ ਤਾਂ ਅਸੀਂ ਵੀ ਤਿਆਰ ਕਰਵਾ ਦਾਂਗੇ। ਤੇ ਇਹਦੇ ਵਿੱਚ ਸਾਡੇ ਕੋਲੇ ਹੈਗੀਆਂ ਦੋ ਕਲਰ, ਠੀਕ ਹੈ ਜੀ। ਇਹ ਸਕਿਨ ਹੋ ਗਿਆ ਤੇ ਇੱਕ ਹੈਗਾ ਸਾਡੇ ਕੋਲੇ ਗ੍ਰੀਨ ਟੋਨ ਤੇ, ਪਿਸਤਾ ਗ੍ਰੀਨ ਟੋਨ ਤੇ। ਲਓ ਜੀ, ਸੇਮ ਕਢਾਈ ਆਊਗੀ। ਪਸ਼ਮੀਨਾ ਬਹੁਤ ਸੋਹਣਾ, ਕੋਈ ਬੁਰ ਵਗੈਰਾ ਦੀ ਕੋਈ ਇਹਦੇ ਤੇ ਉਹ ਨਹੀਂ ਹੈਗਾ ਵੀ ਬੁਰ ਆ ਜਾਊਗਾ। ਲਓ ਜੀ, ਦੇਖੋ ਕਿੰਨਾ ਸਫਾਈ ਦੇ ਨਾਲ ਸਾਰਾ ਕੰਮ ਹੋਇਆ ਹੋਇਆ ਤੇ ਸਾਰਾ ਸੋਹਣਾ। ਬਾਹਲੇ ਜ਼ਿਆਦਾ ਉਹ ਨਹੀਂ ਪਾਏ ਹੋਏ ਕਲਰ ਜਾਂ ਕੋਈ ਵੱਡੇ ਵੱਡੇ ਫਲਾਵਰ ਨਹੀਂ ਹੈਗੇ, ਛੋਟੀ ਛੋਟੀ ਬੂਟੀ ਦੇ ਨਾਲ ਨਾ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ। ਲਓ ਜੀ, ਇਹਨਾਂ ਇਹਨਾਂ ਸੂਟਾਂ ਦਾ ਜਿਹੜਾ ਇਹਨਾਂ ਦਾ ਰੇਟ ਰਹਿਣ ਵਾਲਾ ਜੀ, ਇਹ ਗਿਆਰਾਂ ਸੌ ਦੇ ਵਿੱਚ ਤੁਹਾਨੂੰ ਮਿਲੂਗਾ ਪਸ਼ਮੀਨੇ ਤੇ ਵਰਕ, ਠੀਕ ਹੈ ਜੀ। ਕੋਈ ਜ਼ਿਆਦਾ ਰੇਂਜ ਵੀ ਨਹੀਂ ਹੈਗੀ, ਮੀਡੀਅਮ ਰੇਂਜ ਆ, ਕਿਉਂਕਿ ਜੇ ਅਸੀਂ ਆਪ ਤੁਸੀਂ ਤਿਆਰ ਕਰਾਉਂਦੇ ਹੋ ਤਾਂ ਕਾਫੀ ਕੋਸਟਲੀ ਪੈਂਦਾ, ਠੀਕ ਹੈ ਜੀ। ਇਹ ਤੁਹਾਨੂੰ ਗਿਆਰਾਂ ਸੌ ਦੇ ਵਿੱਚ ਅਸੀਂ ਦੇਵਾਂਗੇ ਬਿਨਾਂ ਦੁਪੱਟੇ ਤੋਂ, ਪੰਜ ਮੀਟਰ ਦੀ ਕੱਟ ਹੋਊਗੀ, ਠੀਕ ਹੈ। ਲਓ ਜੀ, ਇਹ ਸੀ ਸਾਡੇ ਅੱਜ ਦੇ ਸੂਟ, ਤੁਹਾਨੂੰ ਇਹ ਦਿਖਾਏ ਆ ਜਿਹੜੇ ਸਾਰੇ। ਇਹਨਾਂ 'ਚ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ, ਠੀਕ ਹੈ ਜੀ। ਤੇ ਇਹ ਅੱਜ ਦੇ ਸੂਟ ਸੀਗੇ ਵੈਲਵਟ ਦੇ ਸੂਟ। ਮੈਂ ਤੁਹਾਨੂੰ ਦੱਸ ਦਵਾਂ ਹਨਾ ਵੀ ਇਹ ਦੁਬਾਰਾ ਨਹੀਂ ਮਿਲਣੇ ਹੈਗੇ, ਕਿਉਂਕਿ ਹੁਣ ਵੀ ਮੈਨੂੰ ਸਿੰਗਲ ਸਿੰਗਲ ਪੀਸ ਹੀ ਮਿਲਿਆ ਤੇ ਇਹ ਦੁਬਾਰਾ ਨਹੀਂ ਮਿਲਣੇ। ਜਿਹਨੇ ਲੈਣੇ ਆ ਉਹ ਤੋਂ ਫਟਾਫਟ ਸਾਨੂੰ ਦੱਸ ਦਿਓ, ਠੀਕ ਹੈ ਜੀ। ਇਹਨਾਂ ਦੀ ਰੇਂਜ ਤੁਹਾਨੂੰ ਦੱਸ ਹੀ ਦਿੱਤੀ ਆ ਕਿ ਸਾਢੇ ਤੇਰਾਂ ਸੌ ਦੇ ਵਿੱਚ ਇਹ ਰਹੂਗੀ। ਰਸ਼ੀਅਨ ਜਿਹੜੀ ਹੈਗੀ ਆ ਵੈਲਵਟ ਆ ਇਹ, ਤੇ ਇਹ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ ਗਿਆਰਾਂ ਸੌ ਦੇ ਵਿੱਚ ਪਊਗਾ। ਤੇ ਇਹ ਤੁਹਾਨੂੰ ਦੱਸਤਾ ਜਿਹੜਾ ਹੈਗਾ ਇਹ ਪੱਚੀ ਸੌ ਦੀ ਰੇਂਜ 'ਚ, ਬਹੁਤ ਪਿਆਰਾ ਇਹ ਵੀ ਵੈਲਵਟ ਦਾ ਬਣਿਆ ਹੋਇਆ।
ਲਓ ਜੀ, ਇਹ ਸੀ ਸਾਡੇ ਅੱਜ ਦੇ ਸੂਟ। ਤੁਹਾਨੂੰ ਅੱਜ ਦੇ ਸੂਟ ਜਿਹੜੇ ਸਾਡੇ ਸੀਗੇ ਕਿਵੇਂ ਦੇ ਲੱਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ, ਲਾਈਕ, ਕਮੈਂਟ ਜਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਤੁਹਾਨੂੰ ਸਾਡੇ ਸੂਟ ਕਿਹੋ ਜਿਹੇ ਲੱਗਦੇ ਨੇ, ਸਾਡਾ ਕੱਪੜਾ ਕਿਹੋ ਜਿਹਾ ਲੱਗਦਾ, ਸਾਡੇ ਵਰਕ ਕਿਵੇਂ ਦੇ ਲੱਗਦੇ ਨੇ, ਸਾਨੂੰ ਜਰੂਰ ਆਪਣੇ ਆਪਣੇ ਸੁਝਾਅ ਦਿਆ ਕਰੋ। ਕਿਸੇ ਨੇ ਆਪਦਾ ਡਿਜ਼ਾਈਨ ਦੇ ਕੇ ਸਾਡੇ ਤੋਂ ਤਿਆਰ ਕਰਵਾਉਣਾ ਤਾਂ ਅਸੀਂ ਉਹ ਵੀ ਤਿਆਰ ਕਰਵਾ ਦਾਂਗੇ। ਹੈਂਡ ਵਰਕ, ਮਸ਼ੀਨੀ ਵਰਕ, ਆਰੀ ਵਰਕ, ਸਾਰੇ ਤਰ੍ਹਾਂ ਦਾ ਵਰਕ ਅਸੀਂ ਕਰਵਾਉਂਦੇ ਆ ਜੀ। ਤੁਸੀਂ ਆਪਦਾ ਵੀ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ, ਆਪਦਾ ਡਿਜ਼ਾਈਨ ਦੇ ਕੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।